Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ ਦੇ ਨਜ਼ਦੀਕ ਅਚਲੇਸ਼ਵਰ ਧਾਮ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ਼ਿਵ ਜੀ ਦੇ ਪੁੱਤਰ ਕਾਰਤਿਕ ਦੀ ਚਰਨ ਛੋਹ ਪ੍ਰਾਪਤ ਹੈ। ਅਚਲੇਸ਼ਵਰ ਧਾਮ ਦੇ ਸਰੋਵਰ ਦੀ ਸੇਵਾ ਪਿਛਲੇ ਅੱਠ ਦਿਨਾਂ ਤੋਂ ਟਰਸਟ ਕਾਰ ਸੇਵਾ ਵੱਲੋਂ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਟਰਸਟੀ ਕਾਰ ਸੇਵਾ ਪਵਨ ਕੁਮਾਰ ਪੰਮਾ, ਵਰਿੰਦਰ ਸ਼ਰਮਾ, ਪ੍ਰਧਾਨ ਬਾਵਾ ਲਾਲ ਨਿਸ਼ਕਾਮ ਸੇਵਾ ਸੁਸਾਇਟੀ ਨੇ ਕਿਹਾ ਕਿ ਸਾਡੇ ਟਰਸਟ ਵੱਲੋਂ ਪਿਛਲੇ ਅੱਠ ਦਿਨਾਂ ਤੋਂ ਅਚਲੇਸ਼ਵਰ ਧਾਮ ਦੇ ਸਰੋਵਰ ਦੀ ਸੇਵਾ ਚੱਲ ਰਹੀ ਹੈ। ਇਹ ਸੇਵਾ ਪੱਚੀ ਸਾਲ ਬਾਅਦ ਦੁਬਾਰਾ ਕੀਤੀ ਜਾ ਰਹੀ ਹੈ, ਜਿਸ ਵਿੱਚ ਹਿੰਦੂ ਅਤੇ ਸਿੱਖ ਦੋਨਾਂ ਧਰਮਾਂ ਦੇ ਲੋਕਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਨਿਭਾਈ ਜਾ ਰਹੀ ਹੈ। ਅਚਲੇਸ਼ਵਰ ਧਾਮ ਇੱਕ ਪਵਿੱਤਰ ਸਥਾਨ ਹੈ, ਜਿੱਥੇ ਕਿ ਤੇਤੀ ਕਰੋੜ ਦੇਵੀ ਦੇਵਤਿਆਂ ਵੱਲੋਂ ਵੀ ਚਰਨ ਪਾਏ ਗਏ ਸਨ। ਨਾਲ ਹੀ ਉਹਨਾਂ ਨੇ ਬਟਾਲਾ ਵਾਸੀ ਅਤੇ ਐਨਆਰਆਈ ਵੀਰਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਚੜ੍ਹ ਕੇ ਇਸ ਸੇਵਾ ਵਿੱਚ ਆਪਣਾ ਯੋਗਦਾਨ ਪਾਉਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟੀਆ ਦੀ ਰਿਪੋਰਟ।
ਮੈਂ ਪਵਨ ਕੁਮਾਰ ਪੰਮਾ, ਸੀਨੀਅਰ ਚੀਫ ਟਰਸਟੀ, ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ, ਬਟਾਲਾ ਅਚਲੇਸ਼ਵਰ ਧਾਮ ਤੋਂ ਬੋਲ ਰਿਹਾ। ਪੱਚੀ ਸਾਲ ਬਾਅਦ ਜਿਹੜੀ ਇਸ ਪਵਿੱਤਰ ਸਰੋਵਰ ਦੀ ਸੇਵਾ ਜਿਹੜੀ ਹੈ, ਪਹਿਲਾਂ ਵੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਪੱਚੀ ਸਾਲ ਪਹਿਲਾਂ ਕਾਰ ਸੇਵਾ ਕੀਤੀ ਸੀ। ਅੱਜ ਫੇਰ ਮੌਕਾ ਮਿਲਿਆ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ ਇਸ ਪਵਿੱਤਰ ਸਰੋਵਰ ਦਾ, ਜਿੱਥੇ ਕਿ ਭਗਵਾਨ ਸ਼ੰਕਰ ਦੇ ਪੁੱਤਰ ਕਾਰਤਿਕ ਸਵਾਮੀ ਅਚਲ ਹੋਏ ਹਨ ਔਰ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਜਿਹੜੀ ਹੈ, ਜਿਨ੍ਹਾਂ ਨੇ ਸਿੱਧ ਗੋਸ਼ਟੀ ਇਸ ਸਰੋਵਰ, ਪਵਿੱਤਰ ਸਰੋਵਰ ਦੇ ਕੰਢੇ ਸਿੱਧਾਂ ਨਾਲ ਕੀਤੀ ਹੈ। ਔਰ ਬੜਾ ਅੱਜ ਸਵੇਰ ਤੋਂ ਹੀ ਬਹੁਤ ਵੱਡੇ ਹਜੂਮ ਜਿਹੜੇ ਆ ਸਿੱਖ ਤੇ ਹਿੰਦੂਆਂ ਦਾ, ਕਿਉਂਕਿ ਇਹ ਸਾਂਝਾ ਸਰੋਵਰ ਹੈ ਔਰ ਸਿੱਖ ਸੰਗਤ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਹਿੰਦੂ ਸੰਗਤ ਨੇ ਵੀ ਬਹੁਤ ਵੱਧ ਚੜ੍ਹ ਕੇ ਲਿੱਤਾ ਹੈ। ਅੱਜ ਅੱਠਵਾਂ ਦਿਨ ਹੈ ਔਰ ਸਾਨੂੰ ਉਮੀਦ ਹੈ ਕਿ ਜਿੱਦਾਂ ਜਿੱਦਾਂ ਦਿਨ ਅੱਗੇ ਅੱਗੇ ਅਸੀਂ ਜਾ ਰਹੇ ਹਾਂ, ਸੰਗਤ ਦੀ ਵੀ ਤਾਂ ਜਿਹੜੀ ਗਿਣਤੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਮੈਂ ਸ਼੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਚੜ੍ਹਦੀ ਕਲਾ ਚੈਨਲ ਨੂੰ ਦਾ ਧੰਨਵਾਦ ਕਰਦਾ ਕਿ ਉਹ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਔਰ ਭੋਲੇ ਸ਼ੰਕਰ ਦੇ ਦਰਸ਼ਨ ਕੀਤੇ। ਔਰ ਚੜ੍ਹਦੀ ਕਲਾ ਚੈਨਲ ਦੇ ਰਾਹੀਂ ਮੈਂ ਸਾਰੇ ਸ਼ਹਿਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਕਾਰ ਸੇਵਾ 'ਚ, ਜਿੱਥੇ ਕਿ ਤੇਤੀ ਕੋਟੀ ਦੇਵੇ ਦੇਵਤਿਆਂ ਦਾ ਵਾਸ ਹੈ, ਇਸ ਕਾਰ ਸੇਵਾ ਦੇ ਵਿੱਚ ਆਓ ਔਰ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਆਪਣੇ ਪਰਿਵਾਰ ਦੀ ਮਨੋਕਾਮਨਾ ਪੂਰੀ ਕਰੋ।
ਵਰਿੰਦਰ ਸ਼ਰਮਾ, ਪ੍ਰਧਾਨ, ਸ਼੍ਰੀ ਬਾਬਾ ਲਾਲ ਜੀ ਨਿਸ਼ਕਾਮ ਸੇਵਾ ਸੁਸਾਇਟੀ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਚੜ੍ਹਦੀ ਕਲਾ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆ ਕੇ ਸਾਡੇ ਇਸ ਮਹਾਕੁੰਭ ਦੀ ਕਵਰੇਜ ਕਰਨੀ ਹੈ ਔਰ ਕੀਤੀ ਹੈ। ਮੈਂ ਸਿਰਫ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਇੱਕ ਮਹਾਕੁੰਭ ਪ੍ਰਯਾਗਰਾਜ 'ਚ ਚੱਲ ਰਿਹਾ, ਜਿੱਥੇ ਪੂਰੇ ਦੇਸ਼ 'ਚ ਔਰ ਵਿਦੇਸ਼ਾਂ ਤੋਂ ਲੋਕ ਆ ਰਹੇ ਨੇ, ਔਰ ਉਹਦੇ ਹੀ ਸਮਾਨ ਅੰਤਰ ਉਸੇ ਪ੍ਰਭੂ ਦਾ ਇੱਕ ਮਹਾਕੁੰਭ ਜਿਹੜਾ ਹੈ, ਉਹਦਾ ਆਯੋਜਨ ਅਚਲੇਸ਼ਵਰ ਧਾਮ ਕਾਰਤਿਕ ਸਵਾਮੀ ਮਹਾਰਾਜ ਜੀ ਦੇ ਪਵਿੱਤਰ ਮੰਦਿਰ ਦੇ ਵਿੱਚ ਕਾਰ ਸੇਵਾ ਦਾ ਸ਼ੁਭ ਆਰੰਭ ਸ਼੍ਰੀ ਅਚਲੇਸ਼ਵਰ ਕਾਰਤਿਕ ਸਵਾਮੀ ਦੀ ਜਿਹੜੀ ਸਭਾ ਹੈ ਸਾਡੀ ਕ- ਕਾਰ ਸੇਵਾ ਟਰਸਟ, ਉਹਨਾਂ ਦੇ ਜਿਹੜੇ ਸਰਵੇ ਸਰਵਾ ਨੇ ਤੇ ਉਹਨਾਂ ਦੀ ਟੀਮ ਹੈ ਪਵਨ ਕੁਮਾਰ ਜੀ ਪੰਮਾ ਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇੱਕ ਬਹੁਤ ਹੀ ਸ਼ਲਾਘਾਯੋਗ ਤੇ ਬਹੁਤ ਹੀ ਪਵਿੱਤਰ ਕਾਰਿਆਂ ਨੂੰ ਅੰਜਾਮ ਦੇਣ ਦਾ ਇੱਕ ਬੀੜਾ ਚੁੱਕਿਆ ਹੈ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਮਹਾਕੁੰਭ ਚ ਪ੍ਰਯਾਗਰਾਜ ਚ ਦੁਨੀਆ ਵਿਦੇਸ਼ਾਂ ਤੋਂ ਕੋਨੇ-ਕੋਨੇ ਤੋਂ ਆਈ ਹੈ ਔਰ ਉੱਥੇ ਸਮਾਗਮ ਹੋ ਰਹੇ ਨੇ, ਇਹੋ ਹੀ ਮਹਾਕੁੰਭ ਹੈ ਜਿਹੜਾ ਸਾਡਾ ਇੱਥੇ ਅਚਲੇਸ਼ਵਰ ਧਾਮ 'ਚ ਚੱਲ ਰਿਹਾ ਹੈ। ਸਾਰੇ ਸਾਂਝੀ ਵਾਰਤਾ ਦਾ ਪ੍ਰਤੀਕ ਹੈ ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਔਰ ਭਗਵਾਨ ਕਾਰਤਿਕ ਦਾ ਮਹਾ ਜਿਹਨੂੰ ਕਹਿੰਦੇ ਵਰਦਾਨ ਦੇਣ ਵਾਲਾ ਮੰਦਿਰ ਹੈ। ਇਹਦੀ ਕਾਰ ਸੇਵਾ ਦਾ ਸਾਰਾ ਜੋ ਇੱਥੇ ਹੋਇਆ, ਇਹ ਇਸ ਟਰਸਟ ਦੀ ਬਦੌਲਤ ਹੈ ਔਰ ਇਹੀ ਕਰ ਰਹੇ ਨੇ। ਤੋ ਇਹ ਜਿਹੜਾ ਮਹਾਕੁੰਭ ਦਾ ਆਯੋਜਨ ਹੋ ਰਿਹਾ ਹੈ, ਸਾਰੇ ਸ਼ਹਿਰ ਨੂੰ, ਸਾਰੇ ਦੇਸ਼ ਨੂੰ, ਜਿੱਥੇ ਜਿੱਥੇ ਚੜ੍ਹਦੀ ਕਲਾ ਦੇ ਸਹਿਯੋਗੀ ਨੇ ਜਾਂ ਇਹਨਾਂ ਨੂੰ ਦੇਖਣ ਵਾਲੇ ਨੇ, ਉਹਨਾਂ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਇਸ ਮਹਾਕੁੰਭ 'ਚ ਆਪਣਾ ਯੋਗਦਾਨ ਪਾ ਕੇ ਆਪਣਾ ਔਰ ਆਪਣੇ ਪਰਿਵਾਰ ਦੇ ਸ਼ੁਭ ਚਿੰਤਕ ਬਣੋ ਔਰ ਮਹਾਰਾਜ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ, ਕਾਰਤਿਕ ਸਵਾਮੀ ਮਹਾਰਾਜ ਜੀ ਦਾ, ਗਣੇਸ਼ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਦਿਨੋਂ ਦਿਨ ਰੌਣਕ ਜਿਹੜੀ ਹੈ ਦੀ ਵਧੇ। ਇੱਕ ਵਾਰੀ ਫੇਰ ਮੈਂ ਚੜ੍ਹਦੀ ਕਲਾ ਦੇ ਚੈਨਲ ਦਾ ਬਹੁਤ ਸਵਾਗਤ ਕਰਦਾ ਹਾਂ ਔਰ ਉਹਨਾਂ ਨੂੰ ਪ੍ਰਾਰਥਨਾ ਕਰਦਾ ਕਿ ਸਾਡਾ ਇਹ ਮੈਸੇਜ ਦੇਸ਼ਾਂ ਵਿਦੇਸ਼ਾਂ ਤੱਕ ਭੇਜੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੋਲੇਨਾਥ, ਜੈ ਕਾਰਤਿਕ ਸਵਾਮੀ, ਜੈ ਗਣੇਸ਼ ਜੀ ਮਹਾਰਾਜ।
ਵਿਕਾਸ ਅਰੋੜਾ ਜੀ। ਸੇਵਾ ਜੀ, ਜੈ ਭੋਲੇਨਾਥ, ਜੈ ਸ਼ੰਕਰ ਜੀ। ਤੁਹਾਨੂੰ ਪਤਾ ਹੀ ਹੈ ਜੀ ਕਿ ਕਾਰ ਸੇਵਾ, ਕਾਰ ਸਰੋਵਰ ਪ੍ਰਭੂ ਚੱਲਦਾ ਪਿਆ, ਕਾਰਜ ਚੱਲਦਾ ਪਿਆ। ਬਟਾਲਾ ਵਾਸੀਆਂ ਵਾਲਿਆਂ ਨੂੰ ਚਾਹੀਦਾ, ਇਹ ਭਗਤਾਂ ਨੂੰ ਚਾਹੀਦਾ, ਜਿਹੜੇ ਆਵਾਜ਼ ਹੁੰਦੇ ਨੇ ਕਿ ਕਹਿੰਦੇ ਆ ਜੀ ਕੁੰਭ, ਮੈਨੂੰ ਦੋਸਤਾਂ ਨੇ ਕਿਹਾ ਕੁੰਭ ਜਾਣਾ ਚਾਹੀਦਾ ਜੀ, ਕੁੰਭ ਜਾਣਾ ਚਾਹੀਦਾ। ਪਰ ਮੈਂ ਚਾਹੁੰਦਾ ਵਾਂ ਕੁੰਭ ਨਾਲੋਂ ਵੀ ਅਗਰ ਜੇ ਕੁੰਭ ਜਾਣਾ ਨਾ, ਉਹਦੇ ਨਾਲੋਂ ਅਗਰ ਇਹ ਸੇਵਾ ਕੀਤੀ ਜਾਏ ਨਾ, ਤੇ ਸਾਡੀਆਂ ਹੋ ਸਕਦਾ ਹੋ ਸਕਦਾ ਕੁੰਭ ਨਾਲ ਇੱਕ ਜਨਮ ਦਾ ਬੇੜਾ ਪਾਰ ਹੋਏਗਾ। ਇਹ ਸੇਵਾ ਜਿਹੜੀ ਕਰ ਜਾਂਗੇ ਨਾ, ਸਾਡੇ ਵੱਡੇ ਵਡੇਰਿਆਂ ਦੇ, ਸਾਡੇ ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇਹ ਲਾਭਵੰਦ ਹੈ ਜੀ। ਸਾਡੇ ਭੋਲੇਨਾਥ ਜੀ ਦੀ ਐਡੀ ਵੱਡੀ ਸ਼ਕਤੀ ਹੈ ਜੀ ਅਚਲੇਸ਼ਵਰ ਧਾਮ। ਐਸੇ ਕਰਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ।
ਔਰ ਲੋਕਾਂ ਨੂੰ ਅਪੀਲ ਕੀ ਕਰਦੇ?
ਲੋਕਾਂ ਨੂੰ ਅਪੀਲ ਇਹੀ ਕਰਦੀ, ਆਪਣੇ ਆਪਣੇ ਦੁਕਾਨਾਂ ਤੋਂ, ਆਪਣੇ ਆਪਣੇ ਬਿਜ਼ੀ ਸ਼ਡਿਊਲ ਚੋਂ ਹੋ ਸਕੇ ਆਪਣੇ ਵਾਸਤੇ ਨਹੀਂ, ਪ੍ਰਭੂ ਵਾਸਤੇ ਅਗਰ ਕੁਝ ਕਰਨਾ ਚਾਹੁੰਦੇ ਆ। ਮੈਂ ਕਹਿੰਦਾ ਆਪਾਂ ਨਾ, ਮੈਂ ਸੁਣਨਾ ਹੀ ਨਿੰਦਿਆ ਚੁਗਲੀ ਹੀ ਕਰਦੇ ਆ, ਵਿੱਚ ਮੈਂ ਵੀ ਕਰਦਾ ਲੋਕਾਂ ਦੀ, ਠੀਕ ਹੈ ਜੀ। ਅਗਰ ਨਿੰਦਿਆ ਚੁਗਲੀ ਵਾਲੇ ਬੰਦੇ ਸੁਣਦੇ ਹੋਣ ਨਾ, ਉਹਨਾਂ ਨੂੰ ਚਾਹੀਦਾ ਇੱਕ ਦਾਵੜਾ ਇੱਕ ਨਿੰਦਿਆ ਚੁਗਲੀ ਬਰਾਬਰ ਹੈ। ਅਗਰ ਜੇ ਆਪਾਂ ਸਰੋਵਰ ਦੀ ਸੇਵਾ ਕਰ ਜਾਂਗੇ ਨਾ, ਸਾਡੇ ਆਉਣ ਵਾਲੀ ਪੀੜ੍ਹੀਆਂ, ਸਾਡੇ ਵੀ ਸਾਰੇ ਪਾਪ ਭੋਲੇਨਾਥ ਬੱਲੇ ਬੱਲੇ ਕਰ ਦੇਣਗੇ। ਇਸ ਕਰਕੇ ਆਓ, ਆਓ ਯਾਰ, ਸੇਵਾ ਕਰੀਏ। ਪਤਾ ਨਹੀਂ ਕੱਲ੍ਹ ਨੂੰ ਹੋਣਾ ਕਿ ਨਹੀਂ ਹੋਣਾ, ਕੁੰਭ ਦੇ ਆਂਦੇ ਹੀ ਰਹਿਣੇ ਆ। ਇਸ ਇਹ ਸੇਵਾ ਕਰੀਏ ਜਿਹੜੀ ਲੇਖੇ ਲੱਗਣੀ ਹੈ।
ਬੜੀ ਪਵਿੱਤਰ ਧਰਤੀ ਆ ਜੀ ਇੱਥੇ ਤੇ ਜਿਹੜਾ ਵੀ ਆ ਗਿਆ ਵਾ, ਆਪਣੀ ਸ਼ਰਧਾ ਨੂੰ ਲੈ ਗਿਆ ਵਾ। ਜਿਹੜਾ ਵੀ ਇੱਥੇ ਆਇਆ ਵਾ, ਆਪਣੀ ਸ਼ਰਧਾ ਪਾ ਗਿਆ ਵਾ ਤੇ ਜਿਹੜਾ ਸ਼ਰਧਾ ਲੈ ਕੇ ਆਇਆ ਵਾ, ਇੱਥੋਂ ਸ਼ਰਧਾ ਲੈ ਕੇ ਹੀ ਜਾਊਗਾ ਤੇ ਜਾਂਦਾ ਵਾ। ਤੇ ਇੱਥੇ ਬੜੀ ਪਵਿੱਤਰ ਧਰਤੀ ਆ ਤੇ ਤੇਤੀ ਕਰੋੜ ਦੇਵੀ ਦੇਵਤੇ ਇੱਥੇ ਬਿਰਾਜਮਾਨ ਹੋਏ ਨੇ। ਇੱਥੇ ਸਭ ਤੋਂ ਪਹਿਲਾਂ ਸ਼ਿਵਾ ਦਾ ਮੰਦਿਰ, ਸ਼ਿਵ ਜੀ ਦੇ ਮਹਾਰਾਜ ਦਾ ਜਾਣਿਆ ਜਾਂਦਾ ਵਾ, ਸ਼ਿਵ ਜੀ ਮਹਾਰਾਜ ਦਾ ਮੰਦਿਰ ਜਾਣਿਆ ਜਾਂਦਾ ਜ਼ਰੂਰ। ਇਹ ਤੇ ਮੈਂ ਦਿੰਦਾ ਵੀ ਆਂਦੇ ਵੀ ਜਿੰਨੀ ਛੇਤੀ, ਮਤਲਬ ਆਂਦੇ ਵੀ ਛੇਤੀ ਤੋਂ ਛੇਤੀ ਘਰ ਨਿਕਲੇ, ਉਹਦੀ ਜੋ ਉਹਦੀ ਇੱਛਾ ਵਾ ਅਕਾਲ ਪੁਰਖ ਦੀ, ਸ਼ਿਵ ਸ਼ੰਕਰ ਦੀ, ਤੇਤੀ ਕਰੋੜ ਦੇਵੀ ਦੇਵਤਿਆਂ ਦੀ, ਵੀ ਇਹ ਤਾਂ ਕਿੰਨਾ ਚਿਰ ਕਿੰਨੇ ਕਿੰਨਾਂ ਦੇ ਹੱਥ ਲੱਗਣੇ ਆ ਤੇ ਇੱਕ ਵੀ ਬਾਲਟਾ ਇੱਥੇ ਸੁੱਟਣ ਨਾਲ ਉਹਦੀ ਸੰਪੂਰਨਤਾ ਚੜ੍ਹਦੀ ਕਲਾ ਵਾਲੀ ਹੋ ਜਾਂਦੀ ਹੈ। ਤਰਨਜੀਤ ਸਿੰਘ।
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ?
ਬਸ ਬਹੁਤ ਵਧੀਆ, ਸ਼ੁਕਰ ਆ ਸੇਵਾ ਦਾ ਮੌਕਾ ਮਿਲਿਆ ਅਚਲੇਸ਼ਵਰ ਧਾਮ ਦੇ।
ਉਹ ਲੋਕਾਂ ਨੂੰ ਅਪੀਲ ਕਰਦੇ ਹੋ?
ਲੋਕਾਂ ਨੂੰ ਕਹੋ ਵੱਧ ਚੜ੍ਹ ਕੇ ਆਉਣ, ਸਗੋਂ ਹਿੱਸਾ ਲੈਣ, ਸੇਵਾ ਕਰਨ, ਭੋਲੇ ਸ਼ੰਕਰ ਦੀ ਸੇਵਾ। ਹਾਂਜੀ, ਜ਼ਰੂਰ।